ਅੱਜ 19 ਸਤੰਬਰ ਜੈਨਜ਼ੀਜ਼ ਵਾਸਤੇ ਬੜੀ ਖਾਸ ਡੇਟ ਹੈ, ਕਿਉਂਕਿ ਅੱਜ 19 ਸਤੰਬਰ ਨੂੰ IPHONE 17 series ਦੀ ਸੇਲ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਭਾਰਤ ਦੇ ਵਿੱਚ ਸੇਲ ਇਸ ਦੀ ਸ਼ੁਰੂ ਹੋ ਚੁੱਕੀ ਹੈ। ਵੱਖ-ਵੱਖ ਥਾਵਾਂ ਤੇ ਲੰਬੀਆਂ-ਲੰਬੀਆਂ ਲਾਈਨਾਂ ਦੇ ਵਿੱਚ ਲੱਗ ਕੇ, ਕਤਾਰਾਂ ਦੇ ਵਿੱਚ ਲੱਗ ਕੇ ਜੈਨਜ਼ੀਜ਼ ਜਿਹੜੇ ਨੇ IPHONE 17 ਦੀ ਖਰੀਦ ਜਿਹੜੀ ਹੈ ਕਰਦੇ ਪਏ ਨੇ। ਪਰ ਤਸਵੀਰਾਂ ਕੁਝ ਅਜਿਹੀਆਂ ਵੀ ਸਾਹਮਣੇ ਆ ਰਹੀਆਂ ਜਿੱਥੇ ਆਪਸ ਦੇ ਵਿੱਚ ਆਈਫੋਨ ਲੈਣ ਦੇ ਵਾਸਤੇ ਹੱਥੋਂ ਪਾਈ ਵੀ ਜਿਹੜੀ ਹੈ ਉਹ ਨੌਜਵਾਨਾਂ ਦੇ ਵਿੱਚ ਹੁੰਦੀ ਦਿਖਾਈ ਦਿੱਤੀ ਹੈ। ਦਰਅਸਲ ਮੁੰਬਈ ਦੇ ਵਿੱਚ ਜੀਓ ਸੈਂਟਰ ਮਾਲ ਦੇ ਵਿੱਚ ਐਪਲ ਦਾ ਬਹੁਤ ਵੱਡਾ ਸਟੋਰ ਆ, ਭਾਰਤ ਦਾ ਸਭ ਤੋਂ ਵੱਡਾ ਸਟੋਰ ਜਿਹੜਾ ਇਸ ਸਮੇਂ ਮੁੰਬਈ ਦੇ ਵਿੱਚ ਹੈ, ਤੇ ਉੱਥੇ ਰਾਤ ਤੋਂ ਹੀ ਲਾਈਨਾਂ ਜਿਹੜੀਆਂ ਨੇ IPHONE 17 ਲੈਣ ਦੇ ਵਾਸਤੇ ਲੱਗ ਗਈਆਂ ਸਨ। ਤਾਂ ਅੱਜ ਸਵੇਰ ਤੋਂ ਹੀ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆ ਰਹੀਆਂ। ਇੱਕ ਤਸਵੀਰ ਤੁਹਾਡੇ ਸਾਹਮਣੇ ਵੀ ਸਕਰੀਨ ਤੇ ਚੱਲ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਆਈਫੋਨ ਲੈਣ ਦੇ ਵਾਸਤੇ ਨੌਜਵਾਨ ਜਿਹੜੇ ਨੇ ਹੱਥੋਂ ਪਾਈ ਤੇ ਉਤਰ ਆਏ ਨੇ, ਇੱਕ ਦੂਜੇ ਦੀ ਕੁੱਟਮਾਰ ਕਰ ਰਹੇ ਨੇ। ਇੱਥੋਂ ਤੱਕ ਕਿ ਪੈਰਾਮਿਲਟਰੀ ਫੋਰਸਸ ਵੀ ਉੱਥੇ ਜਿਹੜੀਆਂ ਨੇ ਲਗਾਈਆਂ ਗਈਆਂ ਅਤੇ ਪੈਰਾਮਿਲਟਰੀ ਫੋਰਸ ਦੇ ਜਵਾਨਾਂ ਨੇ ਉਹਨਾਂ ਨੂੰ ਹੱਥੋਂ ਪਾਈ ਤੋਂ ਛੁਡਾਇਆ, ਉਹਨਾਂ ਦੀ ਲੜਾਈ ਖਤਮ ਕਰਕੇ ਉਹਨਾਂ ਨੂੰ ਅਲੱਗ-ਅਲੱਗ ਕੀਤਾ। ਤਾਂ IPHONE 17 ਦਾ ਕਰੇਜ਼ ਇੰਨਾ ਕੁ ਵੱਧ ਚੁੱਕਿਆ ਕਿ ਲਾਈਨਾਂ ਦੇ ਵਿੱਚ ਲੱਗੇ ਲੋਕ ਜਿਹੜੇ ਨੇ ਹੱਥੋਂ ਪਾਈ ਤੱਕ ਉਤਰ ਆਏ ਨੇ। ਦੱਸ ਦਈਏ, ਆਈਫੋਨ ਦਾ ਹਰ ਸਾਲ ਨਵਾਂ ਮਾਡਲ ਲਾਂਚ ਹੁੰਦਾ ਹੈ ਤੇ ਇਸ ਦਾ ਬਹੁਤ ਇੰਤਜ਼ਾਰ ਜਿਹੜਾ ਉਹ ਲੋਕ ਜਿਹੜੇ ਨੇ ਕਰਦੇ ਹੁੰਦੇ ਨੇ, ਕਿਉਂਕਿ ਆਈਫੋਨ ਬਹੁਤ ਪਸੰਦ ਬਣ ਚੁੱਕਿਆ ਲੋਕਾਂ ਦੀ ਤੇ ਨਾਲ ਦੀ ਨਾਲ ਇੱਕ ਸਟੇਟਸ ਸਿੰਬਲ ਵੀ ਆਈਫੋਨ ਬਣ ਚੁੱਕਿਆ ਕਿ ਜਦੋਂ ਵੀ ਨਵਾਂ ਆਈਫੋਨ ਲਾਂਚ ਹੋਏਗਾ ਤਾਂ ਸਭ ਤੋਂ ਪਹਿਲਾਂ ਸਾਡੇ ਕੋਲ ਹੋਵੇ। ਇੱਕ ਸਟੇਟਸ ਸਿੰਬਲ ਵੀ ਹੁਣ ਸਮਾਜ ਦੇ ਵਿੱਚ ਬਣ ਚੁੱਕਿਆ। ਤਾਂ IPHONE 17 ਦੀ ਜੇਕਰ ਗੱਲ ਕਰੀਏ ਤਾਂ ਬਹੁਤ ਸਾਰੇ ਮਾਡਲਸ ਇਸ ਦੇ ਵਿੱਚ ਕੰਪਨੀ ਨੇ ਕੱਢੇ ਨੇ। ਸਭ ਤੋਂ ਪਹਿਲਾਂ IPHONE 17, IPHONE 17 Pro, IPHONE 17 Pro Max ਅਤੇ IPHONE Air, ਇਹ ਮਾਡਲਸ ਜਿਹੜੇ ਨੇ ਇਸ ਸੀਰੀਜ਼ ਦੇ ਵਿੱਚ ਕੱਢੇ ਨੇ। ਕੀਮਤਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ IPHONE 17 ਦੀ ਕੀਮਤ 82,900 ਤੋਂ ਜਿਹੜੀ ਹੈ ਉਸ ਦੀ ਸ਼ੁਰੂਆਤ ਹੋ ਜਾਂਦੀ ਹੈ। ਉਸ ਤੋਂ ਬਾਅਦ IPHONE 17 Pro ਦੀ ਗੱਲ ਕਰੀਏ ਤਾਂ 1,34,900 ਤੋਂ ਉਸ ਦੀ ਸ਼ੁਰੂਆਤ ਹੋ ਜਾਂਦੀ ਹੈ। IPHONE 17 Pro Max 1,49,900 ਤੋਂ ਉਸ ਦੀ ਸ਼ੁਰੂਆਤ ਹੋ ਜਾਂਦੀ ਹੈ ਤੇ IPHONE Air ਦੀ ਜੇਕਰ ਗੱਲ ਕਰੀਏ ਤਾਂ 1,19,900 ਤੋਂ ਸ਼ੁਰੂਆਤ ਹੋ ਰਹੀ ਹੈ। ਤਾਂ ਸਭ ਤੋਂ ਸਸਤਾ IPHONE 17 ਹੀ ਹੈ ਜੋ 82,900 ਦੀ ਕੀਮਤ ਦਾ ਦੱਸਿਆ ਜਾ ਰਿਹਾ, ਪਰ ਉਸ ਤੋਂ ਬਾਅਦ ਜਿੰਨੇ ਵੀ IPHONE 17 ਦੇ ਮਾਡਲਸ ਨੇ ਉਹ 1 ਲੱਖ ਪਾਰ ਜਾ ਰਹੇ ਨੇ। ਪਰ ਲੋਕ ਜਿਹੜੇ ਨੇ ਕਤਾਰਾਂ ਦੇ ਵਿੱਚ ਲੱਗ ਲੱਗ ਕੇ ਵੀ 1 ਲੱਖ ਤੋਂ ਮਹਿੰਗਾ ਫੋਨ ਜਿਹੜਾ ਉਹ ਹਾਸਲ ਕਰਨ ਦੇ ਵਾਸਤੇ ਲੰਬੀਆਂ ਲਾਈਨਾਂ 'ਚ ਲੱਗੇ ਹੋਏ ਨੇ। ਕੋਈ ਬੀਤੀ ਰਾਤ ਤੋਂ ਲਾਈਨਾਂ ਦੇ ਵਿੱਚ ਲੱਗਿਆ ਹੋਇਆ ਤੇ ਕੋਈ ਆਈਫੋਨ ਲੈਣ ਦੇ ਵਾਸਤੇ ਹੱਥੋਂ ਪਾਈ ਤੇ ਵੀ ਉਤਰਿਆ ਹੋਇਆ। ਤਾਂ ਪੂਰੇ ਦੇਸ਼ 'ਚੋਂ ਅਲੱਗ-ਅਲੱਗ ਥਾਵਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਕਿ ਕਿਸ ਤਰੀਕੇ ਦੇ ਨਾਲ IPHONE 17 ਦਾ ਕਰੇਜ਼ ਜਿਹੜਾ ਉਹ ਜੈਨਜ਼ੀਜ਼ ਦੇ ਵਿੱਚ ਕਿੰਨਾ ਕੁ ਵਧਿਆ ਹੋਇਆ ਤੇ ਉਹ ਕਿਸ ਤਰ੍ਹਾਂ ਹੱਥੋਂ ਪਾਈ ਕਰਕੇ ਵੀ ਜਿਹੜਾ ਆਈਫੋਨ ਲੈਣ ਦੇ ਵਾਸਤੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਇੱਕ ਲਾਈਨਾਂ ਨੋਟਬੰਦੀ ਦੇ ਸਮੇਂ ਬੈਂਕਾਂ ਦੇ ਬਾਹਰ ਵੀ ਲੱਗੀਆਂ ਸੀ, ਤਾਂ ਹੁਣ ਲਾਈਨਾਂ ਜਿਹੜੀਆਂ ਨੇ ਆਈਫੋਨ ਖਰੀਦਣ ਦੇ ਵਾਸਤੇ ਐਪਲ ਦੇ ਸਟੋਰਸ ਦੇ ਬਾਹਰ ਵੀ ਜਿਹੜੀਆਂ ਨੇ ਉਹ ਲੱਗ ਰਹੀਆਂ ਨੇ। ਕੁਝ ਦਿਨ ਪਹਿਲਾਂ IPHONE 17 ਦੀ ਪ੍ਰੀ ਬੁਕਿੰਗ ਦੀ ਜਿਹੜੀ ਹੈ ਸ਼ੁਰੂਆਤ ਹੋਈ ਸੀ ਤੇ ਅੱਜ ਉਸ ਦੀ ਸੇਲ ਹੁਣ ਸ਼ੁਰੂ ਹੋਈ ਹੈ। ਪੂਰੇ ਭਾਰਤ ਤੋਂ ਬਹੁਤ ਸਾਰੀਆਂ ਤਸਵੀਰਾਂ, ਅਲੱਗ-ਅਲੱਗ ਤਸਵੀਰਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਹੋਰ ਅਪਡੇਟਸ ਲਈ ਸਾਨੂੰ ਜੁੜੇ ਰਹੋ। ਲੁਧਿਆਣਾ ਤੋਂ Jan Hetaishi, ਧੰਨਵਾਦ। ਅੱਜ 19 ਸਤੰਬਰ ਜੈਨਜ਼ੀਜ਼ ਵਾਸਤੇ ਬੜੀ ਖਾਸ ਡੇਟ ਹੈ, ਕਿਉਂਕਿ ਅੱਜ 19 ਸਤੰਬਰ ਨੂੰ IPHONE 17 series ਦੀ ਸੇਲ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਭਾਰਤ ਦੇ ਵਿੱਚ।